ਸਬਜ਼ੀਆਂ ਦੀ ਵੱਧ ਰਹੀਆਂ ਕੀਮਤਾਂ ਨੇ ਲੋਕਾਂ ਦੇ ਕਢਵਾਏ ਅੱਥਰੂ। ਮੂਲੀ, ਖੀਰੇ ਤੋਂ ਲੈ ਕੇ ਆਲੂ, ਪਿਆਜ਼ ਅਤੇ ਹਰ ਇੱਕ ਸਬਜ਼ੀ ਦੇ ਰੇਟ ਅਸਮਾਨੀ ਚੜ੍ਹੇ। ਲਗਾਤਾਰ ਵੱਧ ਰਹੀ ਮਹਿੰਗਾਈ ਨੇ ਜਿੱਥੇ ਜਨਤਾ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ, ਉੱਥੇ ਹੀ ਹੁਣ ਸਬਜ਼ੀਆਂ ਦੀਆਂ ਵੱਧ ਰਹੀਆਂ ਕੀਮਤਾਂ ਨੇ ਵੀ ਆਮ ਜਨਤਾ ਅਤੇ ਸਬਜ਼ੀ ਵੇਚਣ ਵਾਲਿਆਂ ਨੂੰ ਵੀ ਪਰੇਸ਼ਾਨ ਕਰ ਰੱਖਿਆ ਹੈ। ਜੇ ਗੱਲ ਕਰੀਏ Batala mandi ਦੀ ਤਾਂ ਪਿਆਜ਼, ਮੂਲੀ, ਖੀਰੇ ਸਮੇਤ ਹਰ ਇੱਕ ਸਬਜ਼ੀ 60 ਰੁਪਏ ਤੋਂ 120 ਰੁਪਏ ਪ੍ਰਤੀ ਕਿਲੋ ਵਿਕਦੀਆਂ ਨਜ਼ਰ ਆ ਰਹੀਆਂ ਹਨ। ਉੱਥੇ ਮੂਲੀ ਦੀ ਗੱਲ ਕਰੀਏ ਤਾਂ ਮੂਲੀ ਵੀ 70 ਰੁਪਏ ਪ੍ਰਤੀ ਕਿਲੋ ਵਿਕਦੀ ਨਜ਼ਰ ਆਈ। ਉੱਥੇ ਹੀ ਆਮ ਜਨਤਾ ਸਮੇਤ ਸਬਜ਼ੀ ਵਿਕਰੇਤਾਵਾਂ ਦੀ ਗੱਲ ਕਰੀਏ ਤਾਂ ਉਹ ਵੀ ਸਬਜ਼ੀਆਂ ਦੀਆਂ ਕੀਮਤਾਂ ਸਮੇਤ ਲਗਾਤਾਰ ਵੱਧ ਰਹੀ ਮਹਿੰਗਾਈ ਤੋਂ ਪਰੇਸ਼ਾਨ ਦਿਖਾਈ ਦੇ ਰਹੇ ਹਨ। ਆਓ ਇੱਕ ਅਸੀਂ ਤੁਹਾਨੂੰ ਦਿਖਾਉਣੇ ਹਾਂ ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ, ਜੋ ਸਾਨੂੰ ਦੱਸਣਗੇ ਕਿ ਕਿਸ ਸਬਜ਼ੀ ਦਾ ਕੀ ਕੀ ਹੈ ਰੇਟ।
ਸਹੀ ਗੱਲ ਜੇ ਕਿਲੋ ਲੈਣੀ ਸੀ।
ਬੰਦੇ ਚਾਰ ਪੰਜ ਬੰਦੇ ਹੋਣ ਉਹਨੇ ਕਰਨਾ ਵਿਚਾਰਿਆਂ
ਇਹ ਨਹੀਂ ਉਹਨੇ ਦੱਸਿਆ। ਹਾਂਜੀ ਹਾਂਜੀ।
ਸ਼ਿਮਲਾ ਮਹਿੰਗੀ, ਸਭ ਦੀ ਚੀਜ਼ਾਂ ਹੀ ਮਹਿੰਗੀਆਂ।
ਸ਼ਿਮਲਾ ਮਿਰਚ ਕਿੱਦਾਂ ਹੋ ਗਈ?
ਸ਼ਿਮਲਾ 120 ਰੁਪਏ ਵਿਕਦੀ।
ਤੁਹਾਡਾ ਭਲਾ। ਉਸਤਾਦ, ਸ਼ਿਮਲਾ ਮਿਰਚ ਕਿੱਦਾਂ ਹੀ?
ਸ਼ਿਮਲਾ ਸਰ 140 ਹੈ।
ਤੁਹਾਡਾ ਭਲਾ ਹੈ ਯਾਰ, ਬੜੀ ਮਹਿੰਗੀ ਹੈ।
ਜੀ ਭਾਈ, ਬੜੀ 40 ਰੁਪਏ।
ਆ ਗਿਆ ਭਾਜੀ ਅੱਗੇ।
ਭਾਈ, ਸਭ ਕੁਝ ਮਹਿੰਗਾ ਲੱਗਣ ਡਿਆ, ਗੰਢੇ, ਆਲੂ ਸਭ ਕੁਝ ਮਹਿੰਗਾ। ਹੁਣ ਮੈਂ ਪੁੱਛਣ ਡਿਆ ਸੀ ਸਬਜ਼ੀ ਦਾ ਭਾਅ ਤਾਂ 100 ਰੁਪਏ ਲੱਗੇ, 80 ਰੁਪਏ ਲੱਗੇ, ਗੋਭੀ 100 ਰੁਪਏ ਲਾਗੇ ਕਹਿ ਰਹੇ, 80 ਰੁਪਏ ਲਾਗੇ। ਹੁਣ ਇਹ ਕਿ 140 ਰੁਪਏ ਕੀ ਕਹਿ ਰਹੇ ਸੀ ਤੋਰੀ ਆ। ਤੇ ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲ ਆ। ਸਬਜ਼ੀ ਕੀ, ਸਾਰੀ ਚੀਜ਼ਾਂ ਦਾ ਮੰਦਾ ਹਾਲ ਆ ਭਾਜੀ। ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ, ਉਸ ਹਿਸਾਬ ਨਾਲ ਮਹਿੰਗਾਈ ਦੇ ਹਿਸਾਬ ਨਾਲ ਥੋੜ੍ਹਾ ਡਾਊਨ ਕਰਨਾ ਚਾਹੀਦਾ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ, ਉਹਦਾ ਕੁਝ ਆਮ ਜਨਤਾ ਨੂੰ ਵੀ ਰਵਾਇਤ ਚਾਹੀਦਾ ਨਾ। ਟੈਕਸ ਤਾਂ ਸਾਰਾ ਕੁਝ ਲਈ ਜਾ ਰਹੀ ਹੈ, ਰੋਡ ਟੈਕਸ ਲੈ ਲਓ ਜਾਂ ਸਬਜ਼ੀ ਟੈਕਸ ਲੈ ਲਓ ਜਾਂ ਸਾਰਾ ਕੁਝ, ਪਰ ਸਾਨੂੰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ।
ਤੇ ਬਜਟ ਕਿੰਨਾ ਕੁ ਹਿਲਦਾ ਫਿਰ ਜੇ ਦੇਖਿਆ ਜਾਏ ਰਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਅਸਰ ਪਿਆ?
ਭਾਜੀ, ਦਿਨ ਬਾਈ ਦਿਨ ਜਿੱਦਾਂ ਵਾ, ਜਿਹੜੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ, ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤਾਂ ਬਜਟ 'ਤੇ ਪਾਰ ਹੀ ਹੋਈ ਜਾਣ ਡਿਆ। ਜਿੰਨਾ ਕੁ ਆਪਾਂ ਸੋਚਦੇ ਹਾਂ ਨਾ, ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ। ਮਤਲਬ ਬਹੁਤ ਮੁਸ਼ਕਲ ਆ ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ। ਜਿਹੜੇ ਦਿਹਾੜੀਦਾਰ ਬੰਦੇ ਆ, ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ, ਜਿਹਨਾਂ ਡੇਲੀ ਕਮਾਉਣਾ, ਡੇਲੀ ਖਾਣਾ।
ਦੁਕਾਨਦਾਰ 'ਤੇ ਬਹੁਤ ਅਸਰ ਪੈਂਦਾ ਜੀ ਮਹਾਰਾਜ। ਜਦੋਂ ਵੀ ਕਿਸੇ ਨੂੰ ਪਿਆਜ਼ ਪਿਊਜ਼ ਦੇਣੇ ਹੁੰਦੇ ਨੇ, ਹੁਣ ਮੰਡੀ 55 ਰੁਪਏ, 54 ਰੁਪਏ ਪਿਆਜ਼ ਹੈਗਾ ਅਤੇ 60 ਰੁਪਏ ਅਸੀਂ ਜਾਇਜ਼ ਹੀ ਵੇਚਣ ਡੇ ਹਾਂ। ਜੇ ਸੋਚਿਆ ਜਾਏ ਤਾਂ ਵੇਖੋ, ਮੂਲੀਆਂ ਦਾ ਰੇਟ 60-70 ਰੁਪਏ ਕਿੱਲੋ ਹੈ।
ਮੂਲੀ ਦਾ?
ਹਾਂਜੀ, ਮੂਲੀ 70 ਰੁਪਏ ਕਿੱਲੋ ਵਿਕਣ ਡਈ ਹੈ ਅਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਸੁੱਟ ਦਈਏ ਨਾ, ਤਾਂ ਉਹ 140 ਰੁਪਏ ਕਿੱਲੋ ਪੈ ਜਾਂਦੀਆਂ ਨੇ। ਅਤੇ ਪਿਆਜ਼ ਅਸੀਂ 60 ਵੇਚਣ ਡੇ ਹਾਂ, 54-55 ਰੁਪਏ ਮੰਡੀ ਹੈ ਪਿਆਜ਼ ਇਕੱਠਾ। ਅਤੇ ਬਾਕੀ ਮਹਿੰਗਾਈ ਤਾਂ ਹੈ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ, ਮੌਸਮ ਦੇ ਹਿਸਾਬ ਨਾਲ ਅੱਗੋਂ ਨਵੀਆਂ ਸਬਜ਼ੀਆਂ ਆਉਣਗੀਆਂ, ਫਿਰ ਉਹ ਰੇਟ ਜਿਹੜੇ ਨੇ ਘਟਣਗੇ।
ਕਈ ਗਾਹਕ ਰੇਟ ਪੁੱਛ ਕੇ ਵੀ ਚਲੇ ਜਾਂਦੇ ਹੋਣੇ ਆ।
ਹਾਂਜੀ, ਬੜਾ ਜੀ ਕਰਦੇ ਨੇ ਮਹਾਰਾਜ। ਕਿੱਲੋ ਪਿਆਜ਼ ਲੈਣੇ ਹੁੰਦੇ, ਉਹਨਾਂ ਨੂੰ 10 ਜਗ੍ਹਾ ਤੋਂ ਪੁੱਛਣਾ, ਕਦੀ ਉੱਥੋਂ, ਕਦੀ ਉੱਥੋਂ, ਅਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼। ਇਸ ਕਰਕੇ ਮੁਸ਼ਕਿਲ ਤਾਂ ਹੈ ਹੀ ਆ ਹੁਣ, ਅਤੇ ਕਰ ਵੀ ਕੀ ਸਕਦੇ ਹਾਂ, ਠੀਕ ਨਹੀਂ।